ਜੀ ਆਪਕਾ?
ਅਮਰਜੀਤ ਕੌਰ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਮੁਬਾਰਕਪੁਰ ਹੈ ਜੀ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਆ ਮੈਂ ਗਰੀਬਣੀ ਹੈ ਜੀ, ਮੇਰੇ ਸਿਰ ਪਰ ਕੋਈ ਹੈ ਨਹੀਂ ਜੀ, ਵਿਧਵਾ ਜਨਾਨੀ ਹੈ ਜੀ ਮੈਂ। ਕੋਈ ਕਮਾਣੇ ਵਾਲਾ ਨਹੀਂ ਮੇਰਾ ਹੈਗਾ ਕੋਈ ਜੀ, ਅੱਗੇ ਪਿੱਛੇ ਕੋਈ ਮੇਰਾ ਜੀ ਕੋਈ। ਮ- ਮੈਂ ਕੱਚੀ ਛੱਤਾਂ ਕੀ ਫਾਈਲ ਭਰੀ ਹੋਈ ਜੀ, ਮੇਰਾ ਕੋਈ ਨਹੀਂ ਸੁਣਾਈ ਕਰਦਾ ਜੀ। ਮੈਂ ਕਿੰਨੀ ਵਾਰ ਫੋਨ ਫੋਨ ਵੀ ਕਰ ਲਏ, ਮੈਂ ਕਚਹਿਰੀ 'ਚ ਵੀ ਜਾਇਆ ਜੀ, ਕੋਈ ਨਹੀਂ ਸੁਣਾਈ ਕਰਦਾ ਜੀ ਕੋਈ ਵੀ ਮੇਰੀ।
ਨਹੀਂ, ਤੁਸੀਂ ਨਗਰ ਕੌਂਸਲ में ਗਏ ਥੇ ਜੀ?
ਹਾਂਜੀ।
ਨਗਰ ਕੌਂਸਲ में ਗਏ ਥੇ, ਕਮੇਟੀ ਦਫ਼ਤਰ में ਗਏ ਥੇ?
ਹਾਂਜੀ, ਕਮੇਟੀ ਦਫ਼ਤਰ ਮੈਂ ਗਈ ਸੀ ਜੀ ਮੈਂ, ਹਾਂਜੀ। ਉੱਥੇ ਮੇਰੀ ਉਹਨਾਂ ਨੇ ਕੋਈ ਸੁਣਾਈ ਨਹੀਂ ਕਰੀ। ਕਹਿੰਦੇ ਵੀ ਜਦ ਆਵਾਂਗੇ ਜਦ ਉਹ ਕਰਾਂਗੇ। ਕਹਿੰਦੇ ਵੀ ਨਹੀਂ, ਹਾਲੇ ਬੈਠੀ ਰਹਿ ਕਰੇ ਕਰੇ ਘਰੇ ਟਿੱਕੇ ਕਰੇ ਤੂੰ ਕਰੇ ਕਰੇ ਤੇਰੀ ਕੋਈ ਹਾਲੇ ਹੋਰ ਨਹੀਂ ਹੁੰਦੀ ਕਰੇ।
ਕਿਸਕੇ ਨਾਮ ਤੇ ਫਾਈਲ ਭਰੀ ਹੋਈ ਹੈ ਜੀ ਤੁਸੀਂ?
ਮੈਂ ਆਪਣੇ ਨਾਮ ਤੇ ਭਰੀ, ਅਮਰਜੀਤ ਕੌਰ ਤੇ ਜੀ।
ਅਮਰਜੀਤ ਕੌਰ ਤੇ।
ਹਾਂਜੀ।
ਕਿੰਨੇ ਮਹੀਨੇ ਹੋ ਗਏ ਜੀ ਫਾਈਲ ਭਰੀ ਨੂੰ?
ਆ ਪੰਜ ਛੇ ਛੇ ਮਹੀਨੇ ਹੋ ਗਏ ਜੀ।
ਕੋਈ ਪੈਸਾ ਨਹੀਂ ਆਇਆ ਜੀ?
ਨਾ ਜੀ, ਕੋਈ ਨਹੀਂ ਆਇਆ ਜੀ, ਨਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੰਗ ਕਰ ਰਹੇ ਹੋ ਜੀ?
ਮੈਂ ਆਪਣੀ ਮੰਗ ਕਰਦੀ ਹਾਂ ਜੀ, ਮੇਰੇ ਘਰ ਉਹ ਹੋ ਜਾਵੇ, ਪੈ- ਵੀ ਛੱਤ ਪੈ ਪੈ ਜਾਵੇ, ਮੇਰਾ ਘਰ ਪ- ਉਹ ਹੋ ਜਾਵੇ, ਪੈ ਜਾਵੇ ਜੀ ਮੇਰਾ, ਗਰੀਬਣੀ ਦਾ ਮੇਰਾ ਜੀ।
ਘਰ ਮਾ ਕਿਤਨੇ ਮੈਂਬਰ ਹੈ ਜੀ?
ਘਰ ਮਾ ਅਸੀਂ ਦੋ ਤਿੰਨ ਮੈਂਬਰ ਹੈ ਜੀ। ਉਹ ਬੱਚੇ ਇੱਕ ਬੜਿਆ, ਉਹ ਕਹਿਣੇ ਭਾਈ ਮੇਰਾ ਮੇਰਾ ਹੈਗਾ ਜੀ ਮੇਰਾ। ਉਹ ਤਾਂ ਆਪਣੀ ਮਨ ਮਰਜ਼ੀ ਕਰਾ ਜੀ, ਆਪਣੀ ਚਲਾਵਾ ਜੀ, ਗੱਡੀਆਂ ਪਰ ਜਾਂਦਾ ਜੀ ਉਹ।
ਠੀਕ।
ਬਸ ਇੱਕ ਆਹ ਬੱਚਾ ਹੈ ਬਸ ਮੇਰਾ, ਚੌਦਾਂ ਸਾਲ ਦਾ ਹੈ ਜੀ। ਇਸ ਕਰਕੇ ਹੋਰ ਮੇਰਾ।
ਜੀ ਆਪਕਾ?
ਅਮਰਜੀਤ ਕੌਰ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਮੁਬਾਰਕਪੁਰ ਹੈ ਜੀ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਆ ਮੈਂ ਗਰੀਬਣੀ ਹੈ ਜੀ, ਮੇਰੇ ਸਿਰ ਪਰ ਕੋਈ ਹੈ ਨਹੀਂ ਜੀ, ਵਿਧਵਾ ਜਨਾਨੀ ਹੈ ਜੀ ਮੈਂ। ਕੋਈ ਕਮਾਣੇ ਵਾਲਾ ਨਹੀਂ ਮੇਰਾ ਹੈਗਾ ਕੋਈ ਜੀ, ਅੱਗੇ ਪਿੱਛੇ ਕੋਈ ਮੇਰਾ ਜੀ ਕੋਈ। ਮ- ਮੈਂ ਕੱਚੀ ਛੱਤਾਂ ਕੀ ਫਾਈਲ ਭਰੀ ਹੋਈ ਜੀ, ਮੇਰਾ ਕੋਈ ਨਹੀਂ ਸੁਣਾਈ ਕਰਦਾ ਜੀ। ਮੈਂ ਕਿੰਨੀ ਵਾਰ ਫੋਨ ਫੋਨ ਵੀ ਕਰ ਲਏ, ਮੈਂ ਕਚਹਿਰੀ 'ਚ ਵੀ ਜਾਇਆ ਜੀ, ਕੋਈ ਨਹੀਂ ਸੁਣਾਈ ਕਰਦਾ ਜੀ ਕੋਈ ਵੀ ਮੇਰੀ।
ਨਹੀਂ, ਤੁਸੀਂ ਨਗਰ ਕੌਂਸਲ में ਗਏ ਥੇ ਜੀ?
ਹਾਂਜੀ।
ਨਗਰ ਕੌਂਸਲ में ਗਏ ਥੇ, ਕਮੇਟੀ ਦਫ਼ਤਰ में ਗਏ ਥੇ?
ਹਾਂਜੀ, ਕਮੇਟੀ ਦਫ਼ਤਰ ਮੈਂ ਗਈ ਸੀ ਜੀ ਮੈਂ, ਹਾਂਜੀ। ਉੱਥੇ ਮੇਰੀ ਉਹਨਾਂ ਨੇ ਕੋਈ ਸੁਣਾਈ ਨਹੀਂ ਕਰੀ। ਕਹਿੰਦੇ ਵੀ ਜਦ ਆਵਾਂਗੇ ਜਦ ਉਹ ਕਰਾਂਗੇ। ਕਹਿੰਦੇ ਵੀ ਨਹੀਂ, ਹਾਲੇ ਬੈਠੀ ਰਹਿ ਕਰੇ ਕਰੇ ਘਰੇ ਟਿੱਕੇ ਕਰੇ ਤੂੰ ਕਰੇ ਕਰੇ ਤੇਰੀ ਕੋਈ ਹਾਲੇ ਹੋਰ ਨਹੀਂ ਹੁੰਦੀ ਕਰੇ।
ਕਿਸਕੇ ਨਾਮ ਤੇ ਫਾਈਲ ਭਰੀ ਹੋਈ ਹੈ ਜੀ ਤੁਸੀਂ?
ਮੈਂ ਆਪਣੇ ਨਾਮ ਤੇ ਭਰੀ, ਅਮਰਜੀਤ ਕੌਰ ਤੇ ਜੀ।
ਅਮਰਜੀਤ ਕੌਰ ਤੇ।
ਹਾਂਜੀ।
ਕਿੰਨੇ ਮਹੀਨੇ ਹੋ ਗਏ ਜੀ ਫਾਈਲ ਭਰੀ ਨੂੰ?
ਆ ਪੰਜ ਛੇ ਛੇ ਮਹੀਨੇ ਹੋ ਗਏ ਜੀ।
ਕੋਈ ਪੈਸਾ ਨਹੀਂ ਆਇਆ ਜੀ?
ਨਾ ਜੀ, ਕੋਈ ਨਹੀਂ ਆਇਆ ਜੀ, ਨਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੰਗ ਕਰ ਰਹੇ ਹੋ ਜੀ?
ਮੈਂ ਆਪਣੀ ਮੰਗ ਕਰਦੀ ਹਾਂ ਜੀ, ਮੇਰੇ ਘਰ ਉਹ ਹੋ ਜਾਵੇ, ਪੈ- ਵੀ ਛੱਤ ਪੈ ਪੈ ਜਾਵੇ, ਮੇਰਾ ਘਰ ਪ- ਉਹ ਹੋ ਜਾਵੇ, ਪੈ ਜਾਵੇ ਜੀ ਮੇਰਾ, ਗਰੀਬਣੀ ਦਾ ਮੇਰਾ ਜੀ।
ਘਰ ਮਾ ਕਿਤਨੇ ਮੈਂਬਰ ਹੈ ਜੀ?
ਘਰ ਮਾ ਅਸੀਂ ਦੋ ਤਿੰਨ ਮੈਂਬਰ ਹੈ ਜੀ। ਉਹ ਬੱਚੇ ਇੱਕ ਬੜਿਆ, ਉਹ ਕਹਿਣੇ ਭਾਈ ਮੇਰਾ ਮੇਰਾ ਹੈਗਾ ਜੀ ਮੇਰਾ। ਉਹ ਤਾਂ ਆਪਣੀ ਮਨ ਮਰਜ਼ੀ ਕਰਾ ਜੀ, ਆਪਣੀ ਚਲਾਵਾ ਜੀ, ਗੱਡੀਆਂ ਪਰ ਜਾਂਦਾ ਜੀ ਉਹ।
ਠੀਕ।
ਬਸ ਇੱਕ ਆਹ ਬੱਚਾ ਹੈ ਬਸ ਮੇਰਾ, ਚੌਦਾਂ ਸਾਲ ਦਾ ਹੈ ਜੀ।
ਜੀ ਆਪਕਾ?
ਅਮਰਜੀਤ ਕੌਰ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਮੁਬਾਰਕਪੁਰ ਹੈ ਜੀ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਆ ਮੈਂ ਗਰੀਬਣੀ ਹੈ ਜੀ, ਮੇਰੇ ਸਿਰ ਪਰ ਕੋਈ ਹੈ ਨਹੀਂ ਜੀ, ਵਿਧਵਾ ਜਨਾਨੀ ਹੈ ਜੀ ਮੈਂ। ਕੋਈ ਕਮਾਣੇ ਵਾਲਾ ਨਹੀਂ ਮੇਰਾ ਹੈਗਾ ਕੋਈ ਜੀ, ਅੱਗੇ ਪਿੱਛੇ ਕੋਈ ਮੇਰਾ ਜੀ ਕੋਈ। ਮ- ਮੈਂ ਕੱਚੀ ਛੱਤਾਂ ਕੀ ਫਾਈਲ ਭਰੀ ਹੋਈ ਜੀ, ਮੇਰਾ ਕੋਈ ਨਹੀਂ ਸੁਣਾਈ ਕਰਦਾ ਜੀ। ਮੈਂ ਕਿੰਨੀ ਵਾਰ ਫੋਨ ਫੋਨ ਵੀ ਕਰ ਲਏ, ਮੈਂ ਕਚਹਿਰੀ 'ਚ ਵੀ ਜਾਇਆ ਜੀ, ਕੋਈ ਨਹੀਂ ਸੁਣਾਈ ਕਰਦਾ ਜੀ ਕੋਈ ਵੀ ਮੇਰੀ।
ਨਹੀਂ, ਤੁਸੀਂ ਨਗਰ ਕੌਂਸਲ में ਗਏ ਥੇ ਜੀ?
ਹਾਂਜੀ।
ਨਗਰ ਕੌਂਸਲ में ਗਏ ਥੇ, ਕਮੇਟੀ ਦਫ਼ਤਰ में ਗਏ ਥੇ?
ਹਾਂਜੀ, ਕਮੇਟੀ ਦਫ਼ਤਰ ਮੈਂ ਗਈ ਸੀ ਜੀ ਮੈਂ, ਹਾਂਜੀ। ਉੱਥੇ ਮੇਰੀ ਉਹਨਾਂ ਨੇ ਕੋਈ ਸੁਣਾਈ ਨਹੀਂ ਕਰੀ। ਕਹਿੰਦੇ ਵੀ ਜਦ ਆਵਾਂਗੇ ਜਦ ਉਹ ਕਰਾਂਗੇ। ਕਹਿੰਦੇ ਵੀ ਨਹੀਂ, ਹਾਲੇ ਬੈਠੀ ਰਹਿ ਕਰੇ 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 ਟਿੱਕੇ ਕਰੇ ਤੂੰ ਕਰੇ ਕਰੇ ਤੇਰੀ ਕੋਈ ਵਾਲੀ ਹੋਰ ਨਹੀਂ ਹੁੰਦੀ ਕਰੇ।
ਕਿਸਕੇ ਨਾਮ ਤੇ ਫਾਈਲ ਭਰੀ ਹੋਈ ਹੈ ਜੀ ਤੁਸੀਂ?
ਮੈਂ ਆਪਣੇ ਨਾਮ ਤੇ ਭਰੀ, ਅਮਰਜੀਤ ਕੌਰ ਤੇ ਜੀ।
ਅਮਰਜੀਤ ਕੌਰ ਤੇ।
ਹਾਂਜੀ।
ਕਿੰਨੇ ਮਹੀਨੇ ਹੋ ਗਏ ਜੀ ਫਾਈਲ ਭਰੀ ਨੂੰ?
ਆ ਪੰਜ ਛੇ ਛੇ ਮਹੀਨੇ ਹੋ ਗਏ ਜੀ।
ਕੋਈ ਪੈਸਾ ਨਹੀਂ ਆਇਆ ਜੀ?
ਨਾ ਜੀ, ਕੋਈ ਨਹੀਂ ਆਇਆ ਜੀ, ਨਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੰਗ ਕਰ ਰਹੇ ਹੋ ਜੀ?
ਮੈਂ ਆਪਣੀ ਮੰਗ ਕਰਦੀ ਹਾਂ ਜੀ, ਮੇਰੇ ਘਰ ਉਹ ਹੋ ਜਾਵੇ, ਪੈ- ਵੀ ਛੱਤ ਪੈ ਪੈ ਜਾਵੇ, ਮੇਰਾ ਘਰ ਪ- ਉਹ ਹੋ ਜਾਵੇ, ਪੈ ਜਾਵੇ ਜੀ ਮੇਰਾ ਗਰੀਬਣੀ ਦਾ ਮੇਰਾ ਜੀ।
ਘਰ ਮਾ ਕਿਤਨੇ ਮੈਂਬਰ ਹੈ ਜੀ?
ਘਰ ਮਾ ਅਸੀਂ ਦੋ ਤਿੰਨ ਮੈਂਬਰ ਹੈ ਜੀ। ਉਹ ਬੱਚੇ ਇੱਕ ਬੜਿਆ, ਉਹ ਕਹਿਣੇ ਭਾਈ ਮੇਰਾ ਮੇਰਾ ਹੈਗਾ ਜੀ ਮੇਰਾ, ਉਹ ਤਾਂ ਆਪਣੀ ਮਨ ਮਰਜ਼ੀ ਕਰਾ ਜੀ, ਆਪਣੀ ਚਲਾਵਾ ਜੀ, ਗੱਡੀਆਂ ਪਰ ਜਾਂਦਾ ਜੀ ਉਹ।
ਠੀਕ।
ਬਸ ਇੱਕ ਆਹ ਬੱਚਾ ਹੈ ਬਸ ਮੇਰਾ, ਚੌਦਾਂ ਸਾਲ ਦਾ ਹੈ ਜੀ। ਇਸ ਕਰਕੇ ਹੋਰ ਮੇਰਾ।